ਮੈਂਟਲੀ ਠੀਕ ਨਹੀਂ। ਨਿਹੰਗਾ ਸਿੰਘਾਂ ਵਾਲਾ ਬਾਣਾ ਪਾਇਆ ਹੋਇਆ ਸੀਗਾ ਵੀਰ ਦੇ, ਤੇ ਪਰ ਜੇਬ ਦੇ ਵਿੱਚੋਂ ਇੰਨਾ ਜ਼ਿਆਦਾ ਤੰਬਾਕੂ ਨਿਕਲਿਆ। ਤੇ ਉਹ ਵੀਰ ਇਹ ਵੀ ਦੱਸਦੇ ਨੇ ਵੀ ਭੰਗ ਬਹੁਤ ਜ਼ਿਆਦਾ ਪੀਂਦਾ ਸੀਗਾ, ਵਿੱਚੇ ਸ਼ਰਾਬ ਪੀ ਲੈਂਦਾ ਸੀ।
ਮੰਮੀ ਆ ਤੇ ਭਰਾ ਵਾ।
ਓਕੇ, ਕਿਵੇਂ ਆ ਫਿਰ ਤੂੰ ਹੁਣ ਠੀਕ ਆ ਅੱਗੇ ਨਾਲੋਂ?
ਚੱਲ ਜਾਣਾ। ਹਾਂ।
ਜੇ ਤੈਨੂੰ ਮਿਲਣ ਆਏ ਨੇ, ਲੈਣ ਨਹੀਂ ਆਏ।
ਨਹੀਂ, ਰਹਿਣਾ ਨਹੀਂ ਇੱਥੇ। ਮੈਂ ਤੇ ਆਇਆ ਨਾ ਧੋਖੇ 'ਚ, ਧੋਖੇ 'ਚ ਏਦਾਂ ਆ ਗਿਆ।
ਨਹੀਂ ਨਹੀਂ ਤੈਨੂੰ ਹਾਂ
ਨਹੀਂ ਨਹੀਂ, ਕੋਈ ਨਹੀਂ,
ਉਹ
ਚੰਗੀ ਥਾਂ ਤੇ ਆਇਆ, ਮਾੜਾ ਨਹੀਂ ਆਇਆ ਤੂੰ।
ਬਹੁਤ ਟਿਕਾਣੇ ਆ ਗਏ।
ਆਇਆ ਨਾ ਪੱਟੀ ਕਰਾਉਣ।
ਹੂੰ
ਮੈਂ ਉਦਣ ਵੀ ਉਹਨਾਂ ਨੂੰ ਆਖਿਆ ਵੀ ਮੈਂ ਮੈਂ ਦੋ ਦਿਨਾਂ 'ਚ ਇੱਥੋਂ ਚੱਲ ਜਾਣਾ ਜੋ।
ਜੇ ਉਧਰ ਨਾ ਆਉਂਦਾ ਤੇਰਾ ਪੈਰ ਵੱਢਣਾ ਪੈਣਾ ਸੀ ਹੁਣ ਨੂੰ, ਲੱਤ ਵੱਢਣੀ ਪੈ ਜਾਣੀ ਸੀ, ਨਹੀਂ ਹੋ ਰਿਹਾ ਸੀ ਇਲਾਜ।
ਮੈਂ ਉੱਥੋਂ ਇਲਾਜ ਕਰਾਉਣ ਡਿਆ ਨਾ। ਚਲੋ ਇਹ ਤੁਹਾਡੀ ਖੁਸ਼ੀ, ਜਾਂ ਮੁੰਡੇ ਜਾਣਦੇ ਆ ਜਾਂ ਉਹਨਾਂ ਨੂੰ ਕਿੰਨਾ ਨੇ ਦੱਸਿਆ ਵਾ ਸੀਆਈਡੀ, ਉੱਦਾਂ ਕੰਮ ਹੋਏ ਸਾਰੇ, ਅੱਗੇ ਵੀ ਹੁੰਦੇ ਰਹੇ ਆ।
ਹੂੰ ਹੂੰ ਤੇਰੇ ਭਰਾ ਨੇ ਸਕੀਮ ਲਾਈ ਸੀ, ਹੈਂ? ਇਹਨੇ ਲਾਈ ਸੀ ਸਕੀਮ।
ਇਹ ਤੇ ਰੱਬ ਹੀ ਜਾਣਦਾ ਹੁਣ, ਸੀਆਈਡੀ ਹੈਗੀ ਬੜੀ ਦੀ ਉੱਥੋਂ ਤੱਕ।
ਇਹਨੂੰ ਅਸੀਂ ਅਸੀਂ ਆਖਿਆ ਵੀ ਆ ਜਾ, ਦੀਵਾਲੀ ਤੋਂ ਪਹਿਲਾਂ ਵੀ ਗੱਲ ਹੋਈ ਸੀ। ਇਹ ਆਪ ਆਪ ਹੀ ਆ। ਉਹ ਜਦੋਂ ਛੱਡਣ ਵੀ ਆਉਣ ਲੱਗੇ ਭੱਠਾ ਸਾਹਿਬ ਗੁਰਦੁਆਰੇ ਸਾਹਿਬ ਵੀ ਨਾ, ਇਹ ਉੱਥੇ ਅੱਠ ਦਸ ਦਿਨ ਰਿਹਾ। ਉਹ ਛੱਡਣ ਆਉਣ ਲੱਗੇ, ਉੱਥੋਂ ਭੱਜ ਗਿਆ, ਨਾਲੇ ਉਹਨਾਂ ਪੀ ਕੇ ਗਾਲਾਂ ਕੱਢੀਆਂ।
ਖਾਲਸਾ ਜੀ, ਤੁਸੀਂ ਅੰਮ੍ਰਿਤਧਾਰੀ ਸਿੰਘ ਹੋ, ਇਹ ਇਹ ਚੀਜ਼ਾਂ ਸੋਭਦੀਆਂ ਤੁਹਾਨੂੰ? ਸ਼ਰਾਬ ਪੀਣੀ, ਤੰਬਾਕੂ ਲਾਉਣਾ। ਉਦੋਂ ਜੇਬ ਚੋਂ ਦੇਖ ਲੈ ਕਿੰਨਾ ਤੰਬਾਕੂ ਨਿਕਲਿਆ।
ਇਹ ਮੁੰਡਿਆਂ ਦੀ ਗਲਤੀ ਹੈ, ਕਿਹੜੇ ਧੱਕੇ ਨਾਲ ਹੀ ਚੁੱਕ ਕੇ ਲਿਆਏ ਉੱਥੋਂ।
ਨਹੀਂ, ਉਹਨਾਂ ਚੰਗਾ ਕੀਤਾ, ਚਲੋ ਵਧੀਆ ਕੀਤਾ।
ਚੰਗੇ ਥਾਂ ਟਿਕਾਣੇ ਆ ਗਏ, ਚੰਗੇ ਥਾਂ ਤੇ ਲੈ ਕੇ ਆਏ।
ਅਸੀਂ ਤੇ
ਹੂੰ ਇਹਦੀ ਨਾੜ ਪੈਰ ਦੀ ਕੱਟੀ ਗਈ ਸੀ ਜੀ ਇਹਦੀ, ਤਾਂ ਮਹਾਰਾਜ ਨੇ ਬਚਾ ਲਿਆ।
ਲਾਓ ਪੈਰ ਦਾ ਕਰਦੇ। ਹਾਂਜੀ।
ਜੇ ਉਦੋਂ ਨਾ ਆਉਂਦੇ ਲੈ ਕੇ ਉਹ ਮੁੰਡੇ, ਇਹਦੀ ਬਲੀਡਿੰਗ ਇਸ ਤਰੀਕੇ ਨਾਲ ਹੋ ਰਹੀ ਸੀ, ਇਹਦਾ ਪੈਰ ਕੱਟਣਾ ਪੈਣਾ ਸੀ ਜੀ।
ਹਾਂ, ਇੱਥੇ ਪੈਰ ਵੱਜ ਗਿਆ।
ਨਹੀਂ ਆ, ਮੈਂ ਚੱਲ ਜਾਣਾ ਇੱਥੋਂ। ਮੈਂ ਉਦੋਂ ਵੀ ਆਖਿਆ ਸੀ ਭਾਜੀ ਨੂੰ ਮੈਂ।
ਨਹੀਂ, ਤੂੰ ਤਾਂ ਕਹਿੰਦਾ ਹੀ ਆ ਜੇ
ਆਹੋ।
ਮੈਂ ਠੀਕ ਹੋ ਜਾ ਕੋਈ।
ਨਹੀਂ।
ਬੈਠੋ, ਦੋ ਮਿੰਟ ਕਰੋ ਗੱਲ। ਮਾਤਾ, ਮੈਂ ਅੱਗੇ ਵੀਰੇ ਨਾਲ ਗੱਲ ਕਰਦੇ ਕਿ ਸਾਡੇ ਕੋਲ ਤਾਂ ਰਹਿ ਹੀ ਰਿਹਾ ਸੀਗਾ ਹਨਾ।
ਹਾਂਜੀ।
ਹੁਣ ਮਤਲਬ ਜੇ ਤੁਸੀਂ ਆ ਕੇ ਕਰਕੇ ਉਹਨੂੰ ਐ ਹੋ ਗਿਆ ਵੀ ਮੈਂ ਹੁਣ ਜਾਣਾ, ਹੁਣ ਅਸੀਂ ਤਾਂ ਕੋਸ਼ਿਸ਼ ਕਰ ਲਾਂਗੇ ਰੱਖਣ ਦੀ।
ਹਾਂ।
ਉਹਨੇ ਮੰਨ ਲਓ ਰਾਤ ਬਰਾਤੇ ਭੱਜ ਗਿਆ ਕੰਧ ਕੋਲ ਟੱਪ ਕੇ, ਫਿਰ ਅਸੀਂ ਕੀ ਕਰ ਰਹਿ ਪਓ ਇੱਕ ਅੱਧਾ ਦਿਨ ਇੱਥੇ।
ਹਾਂ। ਮੇਰੇ ਆ ਮੇਰੇ ਤਾਂ ਦਵਾਈ ਜੋ ਤੁਰਿਆ ਤਰਿਆ ਨਹੀਂ ਜਾਂਦਾ ਦਵਾਈ ਖਾ ਕੇ ਤੇ ਫਿਰ ਕਿਤੇ।
ਚਲੋ ਮਾਂ, ਤੁਹਾਡਾ ਬੇਟਾ ਵਾ, ਹੁਣ ਦੇਖੋ ਕਿਹੜੀ ਹਾਲਤ 'ਚ ਮਿਲਿਆ ਸਾਨੂੰ ਉਹ।
ਹਾਂ, ਉਹ ਤੇ ਠੀਕ ਆ।
ਜੇ ਉਹ ਮੰਨ ਲਓ ਮੁੰਡੇ ਨਾ ਛੱਡ ਕੇ ਜਾਂਦੇ ਤਾਂ ਪੈਰ ਵੱਢਣਾ ਪੈਣਾ ਸੀਗਾ, ਜਾਣੀ ਕਿ ਕੀੜੇ ਪਏ ਹੋਏ ਸੀ ਬਾਈ ਪੈਰ ਦੇ ਵਿੱਚ।
ਹਾਂ, ਉਹ ਤੇ ਮੰਨਦੇ ਆ। ਹੂੰ।
ਹੁਣ ਇਸ ਤੋਂ ਵੱਧ ਹੁਣ ਮਾੜਾ ਹੋਰ ਕੀ ਹੋਊ ਬੰਦੇ ਨਾਲ?
ਹਾਂ, ਉਹ ਤੇ ਹੈਗਾ ਹੀ ਆ। ਅਸੀਂ ਆਖਿਆ ਚੱਲ ਮਹੀਨਾ ਦਸ ਦਿਨ ਮੁੜ ਕੇ ਅਸੀਂ ਲੈ ਗਏ।
ਫਿਰ ਇਹ ਮੈਂਟਲੀ ਕਿੰਨੇ ਕੁ ਟਾਈਮ ਤੋਂ ਇਦਾਂ ਵਾ?
ਇਹਨੂੰ ਉਹੀ ਚੱਲਿਆ ਵਾ, ਸਾਲ ਕੁ ਹੋ ਗਿਆ, ਦੋ ਕੁ ਸਾਲ, ਜਾਂ ਸੁੱਖਾ ਜ਼ਿਆਦਾ ਪੀਂਦਾ ਸੀ ਨਾ, ਉਹਦਾ ਕਰਕੇ ਵੀ ਕਰਦਾ
ਦੇਗ ਜ਼ਿਆਦਾ ਪੀਂਦਾ ਵਿੱਚ ਸ਼ਰਾਬ।
ਮਤਲਬ ਮੈਂ ਚਾਹੁੰਦਾ ਪਹਿਲਾਂ ਹੀ ਜਾਣੀ ਕਿ ਦਿਮਾਗੀ ਤੌਰ ਤੇ ਥੋੜਾ ਡਰ ਡਰ ਘੱਟ ਮੰਨਦਾ ਸੀ ਨਾ, ਹਾਂ, ਵੀ ਦਿਮਾਗੀ ਤੌਰ ਤੇ ਠੀਕ ਨਹੀਂ ਸੀ।
ਰਿਹਾ। ਨਹੀਂ, ਦਿਮਾ ਪਹਿਲਾਂ ਹੈ ਠੀਕ ਸੀ। ਹਾਂ, ਬਸ ਇਹੋ ਹੀ। ਜਿੱਥੇ ਸਕੂਲੇ ਪਾਉਣਾ ਉੱਥੇ ਹੀ ਇਹਨੇ ਭੱਜ ਆਉਣਾ, ਜਿੱਥੋਂ ਹੀ ਪਾਉਣਾ।
ਹੂੰ
ਇਹਨੇ ਬੜੀ ਕੋਸ਼ਿਸ਼ ਕੀਤੀ ਪਰ ਨਹੀਂ।
ਲਾਡਲੇ ਪੰਜ ਰਹਿ ਗਿਆ ਨਾ ਜ਼ਿਆਦਾ।
ਹੂੰ
ਹਾਂ, ਤੇ ਇਹਨੇ
ਡੈਡੀ ਇਹਦਾ ਛੇਤੀ ਮਰ ਗਏ, ਪੂਰੇ ਹੋ ਗਏ ਤੇ ਉਹ ਕਰਕੇ ਲਾਡਲੇ ਪੰਜ
ਪਿੰਡ ਤੁਹਾਡਾ ਕਿਹੜਾ ਜੀ?
ਚੱਬਾ।
ਚੱਬਾ।
ਚੱਬਾ ਬਿਲਕੁਲ।
ਚੱਬਾ ਪਿੰਡ ਆ।
ਹਾਂਜੀ।
ਚਲੋ ਇੱਕ ਤਾਂ ਹੁਣ ਤੁਸੀਂ ਦੇਖੋ ਜੀ, ਮਗਰ ਕੀੜਾ ਰੱਖਿਓ ਉਹਦੇ ਹਨਾ ਥੋੜਾ ਜਿਹਾ, ਤਾਂ ਜੋ ਉਹਨੂੰ ਵੀ ਐ ਰਵੇ ਮੇਰੇ ਮਗਰ ਘਰ ਦੇ ਆ ਰਹੇ ਨੇ।
ਹਾਂਜੀ। ਹੂੰ ਹਾਂ।
ਬਾਕੀ ਕੋਈ ਨਾ, ਅਸੀਂ ਕੋਸ਼ਿਸ਼ ਕਰਦੇ ਹਾਂ ਉਹਨੂੰ ਟਿਕਾਉਣ ਦੀ।
ਇਹ ਨਾ ਨਸ਼ੇ ਦਾ ਜ਼ਿਆਦਾ ਆਦੀ ਜੇ ਇਹਨੂੰ, ਬਸ ਇਹੋ ਵੀ ਮੈਂ ਨਿਕਲ ਜਾ, ਵੀ ਨਸ਼ਾ ਮੈਨੂੰ ਸ਼ਰਾਬ ਮਿਲ ਜੇ
ਹੁਣ ਵੀ ਆਖਣ ਡਿਆ, ਹੁਣ ਵੀ ਆਖਣ ਡਿਆ ਵੀ ਮੈਨੂੰ
ਹੁਣ ਵੀ ਆਖੀ ਜਾਂਦਾ ਵਾ
ਤੇ ਤਮਾਕੂ ਮਿਲ ਜੇ।
ਦੇ ਜੋ, ਫੇਰ ਰਹਿ ਪੈਂਦਾ ਮੈਂ।
ਵੀ ਲਿਆ ਜਾਓ ਬੋਤਲ ਮੈਨੂੰ ਦੇ ਦਿਓ ਹੌਲੀ ਜਿਹੀ ਤੇ ਚੱਲ ਜਿਓ ਫਿਰ ਤੁਸੀਂ, ਫਿਰ ਰਹਿ ਪੈਣਾ।
ਆਹੋ, ਫਿਰ ਮੈਂ ਰਹਿ ਪੈਣਾ।
ਉਹ ਅੰਮ੍ਰਿਤ ਛਕਿਆ ਹੋਇਆ ਹੈ ਜੀ?
ਨਹੀਂ ਅੰਮ੍ਰਿਤ ਨਹੀਂ।
ਨਹੀਂ, ਅੰਮ੍ਰਿਤ ਨਹੀਂ ਛਕਿਆ, ਛਕਾ ਅਸੀਂ ਛਕਾਇਆ ਨਹੀਂ ਅੰਮ੍ਰਿਤ, ਆਂਦਾ ਸੀ ਮੈਨੂੰ ਛਕਾਓ।
ਹਾਂਜੀ
ਵੈਸੇ ਵੈਸੇ ਬਾਣਾ ਪਾਇਆ।
ਤੇ ਜਦੋਂ ਫਿਰ ਇਹ ਉਤਰਾ ਹੀ ਵੀ ਚੱਲ ਰਹਿੰਦਾ ਇਸ ਤਰ੍ਹਾਂ ਬਾਬਿਆਂ ਨਾਲ, ਕਦੀ ਚਲੇ ਗਿਆ ਕਦੀ ਆ ਗਿਆ। ਹੁਣ ਹਜ਼ੂਰ ਸਾਹਿਬ ਗਿਆ ਘਰੋਂ ਨਾ ਦੁਸਹਿਰੇ ਤੇ ਤੇ
ਸ਼੍ਰੀ ਸਾਹਿਬ। ਹੂੰ ਉੱਥੋਂ ਹੁੰਦਾ ਹੋਇਆ ਇਹ ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਹੁੰਦਾ ਹੋਇਆ, ਫਿਰ ਉੱਥੇ ਆ ਕੇ ਜਿੱਥੇ ਪਿਆ ਸੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਬਾਹਰ ਫਤਿਹਗੜ੍ਹ ਸਾਹਿਬ ਜਾ ਪਹੁੰਚਿਆ।
ਹਾਂਜੀ ਹਾਂ, ਤੇ ਘਰੋਂ ਤੇ ਹਜ਼ੂਰ ਸਾਹਿਬ ਗਿਆ ਵਾ। ਜਿੱਦਣ ਉੱਥੋਂ ਬਾਬੇ ਸ਼ਹੀਦਾਂ ਤੋਂ ਤੁਰੇ, ਉਦਣ ਹੀ ਇਹ ਗੱਡੀ ਰੇਲ ਤੇ ਗਿਆ ਵਾ। ਬਥੇਰਾ ਹੀ ਆਖਿਆ ਵੀ ਚੱਲ ਨਾਲ ਚੱਲ ਜਾ ਉਹਨਾਂ ਦੇ, ਆਂਦਾ ਵੀ ਨਹੀਂ ਮੈਂ ਨਾਲ ਨਹੀਂ।
ਹੂੰ
ਦਿਨ ਰਾਤ ਇਹਨੇ ਸ਼ਰਾਬ ਹੀ ਪੀ ਜਾਣੀ ਆ, ਤੜਕੇ ਪੰਜ ਵਜੇ ਤੋਂ ਘਰੋਂ ਨਿਕਲ ਜਾਣਾ।
ਤੜਕੇ ਪੰਜ ਵਜੇ ਨਿਕਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਿਹੰਗ ਸਿੰਘ ਵੀਰ ਸਾਡੇ ਸ਼ਹੀਦਾਂ ਦੇ ਪਵਿੱਤਰ ਸਥਾਨ ਫਤਿਹਗੜ੍ਹ ਸਾਹਿਬ ਤੋਂ ਮਿਲੇ ਸੀ ਸਾਨੂੰ ਵੀਰ। ਗੁਰਚਰਨ ਸਿੰਘ ਨਾਮ ਦੱਸਿਆ ਸੀ ਵੀਰ ਨੇ ਆਪਣਾ। ਪੈਰ ਦੇ ਵਿੱਚ ਕੀੜੇ ਪਏ ਹੋਏ ਸੀ, ਗਲਿਆ ਹੋਇਆ ਸੀ ਵੀਰ ਦਾ ਪੈਰ। ਤੇ ਉੱਥੋਂ ਕੁਝ ਚੰਗੇ ਸਿਆਣੇ ਤੇ ਸੂਝਵਾਨ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਵੀਡੀਓ ਬਣਾ ਕੇ ਭੇਜੀ ਉੱਥੋਂ। ਫਿਰ ਅਸੀਂ ਆਪਣੀ ਟੀਮ ਦੇ ਮੈਂਬਰਾਂ ਨੂੰ ਉੱਥੇ ਡਿਊਟੀ ਲਾਈ ਵੀ ਤੁਸੀਂ ਵੀਰੇ ਇਸ ਵੀਰ ਨੂੰ ਮਿਲੋ, ਜੇ ਕੋਸ਼ਿਸ਼ ਕਰੋ ਇੱਥੇ ਪਹੁੰਚਦਾ ਤਾਂ ਉਹਨੂੰ ਇੱਥੇ ਨਾਲ ਲੈ ਆਓ ਆਪਣੇ। ਤੇ ਉਹ ਵੀਰਾਂ ਨੇ ਗੁਰਚਰਨ ਸਿੰਘ ਜੀ ਨੂੰ ਇੱਥੇ ਤੱਕਰ ਸਾਡੇ ਤੱਕਰ ਪਹੁੰਚਦਾ ਕੀਤਾ। ਵੀਰ ਦੇ ਪੈਰ ਦੇ ਵਿੱਚੋਂ ਇੰਨੀ ਕੁ ਬਲੀਡਿੰਗ ਹੋ ਰਹੀ ਸੀ, ਉਹਦੀ ਜਿਹੜੀ ਮੇਨ ਨਬਜ਼ ਆ ਪੈਰ ਦੀ, ਮੇਨ ਨਸ ਹੁੰਦੀ ਆ ਬਲੱਡ ਵਾਲੀ, ਉਹ ਕੱਟੀ ਹੋਈ ਸੀਗੀ। ਮੈਂਟਲੀ ਠੀਕ ਨਹੀਂ, ਨਿਹੰਗਾ ਸਿੰਘਾਂ ਵਾਲਾ ਬਾਣਾ ਪਾਇਆ ਹੋਇਆ ਸੀਗਾ ਵੀਰ ਦੇ ਤੇ, ਪਰ ਜੇਬ ਦੇ ਵਿੱਚੋਂ ਇੰਨਾ ਜ਼ਿਆਦਾ ਤਮਾਕੂ ਨਿਕਲਿਆ। ਤੇ ਵੀਰ ਹੁਣੀ ਦੱਸਦੇ ਆ ਇਹ ਉਹਨਾਂ ਦੇ ਬ੍ਰਦਰ ਨੇ, ਛੋਟੇ ਹੋ ਤੁਸੀਂ?
ਨਹੀਂ, ਵੱਡਾ ਉਹ ਛੋਟਾ।
ਵੱਡਾ ਭਰਾ। ਇਹਨਾਂ ਦੇ ਮਾਤਾ ਜੀ ਨੇ। ਤੁਸੀਂ ਕੀ ਲੱਗਦੇ ਹੋ?
ਮੇਰੇ
ਇਹ ਚੀਜ਼ਾਂ
ਭਾਜੀ ਜੀ।
ਸਾਲਾ ਜੀ ਤੇ ਮੈਂ ਜੀ।
ਜੀਜਾ ਜੀ ਲੱਗਦੇ ਨੇ,
ਮੈਂ ਮਾਸੜ ਦਾ।
ਹਾਂ, ਇਹ ਮਾਸੜ ਆ।
ਮਾਸੜ ਜੀ ਨੇ। ਇਹ ਅੱਜ ਪਰਿਵਾਰ ਸਾਡੇ ਕੋਲੇ ਪਹੁੰਚੇ ਚੱਬੇ ਪਿੰਡ ਤੋਂ, ਜ਼ਿਲ੍ਹਾ ਤੁਹਾਨੂੰ ਪੈਂਦਾ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਬਾ ਨੌਰ ਸਿੰਘ
ਅੰਮ੍ਰਿਤਸਰ ਜੀ, ਬਾਬਾ ਨੌ ਸਮਾਨ ਲਾ ਕੇ ਬਿਲਕੁਲ।
ਹਾਂਜੀ, ਰੋ
ਜਗ੍ਹਾ, ਠੀਕ ਹੈ।
ਹਾਂਜੀ, ਉੱਥੋਂ ਹੀ ਛਕਦਾ।
ਤੇ ਉਹ ਵੀਰ ਨੇ ਵੀ ਆਪਣਾ ਐਡਰੈਸ ਪਿੰਡ ਦੱਸਿਆ ਸੀ ਚੱਬਾ, ਪਰ ਸਾਡਾ ਸੰਪਰਕ ਨਹੀਂ ਸੀ ਹੋਇਆ ਘਰ 'ਚ ਕਿਸੇ ਦੇ ਨਾਲ ਹਜੇ। ਪਰ ਅੱਜ ਇਹਨਾਂ ਦਾ ਧੰਨਵਾਦ ਆ ਵੀ ਇਹਨਾਂ ਨੇ ਵੀਡੀਓ ਦੇਖ ਕੇ ਅੱਜ ਇੱਥੇ ਪਹੁੰਚੇ, ਗੁਰਚਰਨ ਬਾਈ ਦਾ ਪਤਾ ਲੈਣ ਲਈ ਆਏ ਨੇ। ਤੇ ਉਹ ਵੀਰ ਇਹ ਵੀ ਦੱਸਦੇ ਨੇ ਵੀ ਭੰਗ ਬਹੁਤ ਜ਼ਿਆਦਾ ਪੀਂਦਾ ਸੀਗਾ, ਵਿੱਚੇ ਸ਼ਰਾਬ ਪੀ ਲੈਂਦਾ ਸੀ, ਤੇ ਜਿਹਦੇ ਕਰਕੇ ਉਹਦਾ ਦਿਮਾਗ ਅਪਸੈਟ ਹੋ ਗਿਆ, ਦਿਮਾਗ ਬਿਲਕੁਲ ਹੀ ਚੱਕਿਆ ਗਿਆ, ਤੇ ਨਾ ਕਿਸੇ ਦੀ ਗੱਲ ਮੰਨਦਾ, ਨਾ ਕਿਸੇ ਦੇ ਆਖੇ ਲੱਗਦਾ। ਘਰੇ ਫਿਰ ਕੋਈ ਲੜਾਈ ਝਗੜਾ ਤਾਂ ਨਹੀਂ ਕਰਦਾ ਸੀ?
ਆਖੇ ਨਹੀਂ ਲੱਗਦਾ ਸਾਡੇ ਬਸ ਕਰਦਾ ਵਾ।
ਗਾਲ ਤੋਂ
ਇਹਨੂੰ ਭਰਾ ਨੂੰ ਤਾਂ
ਗਾਲਾਂ ਪੀ
ਬੁਲਾਰਾ ਜ਼ਿਆਦਾ
ਸਿੱਧਾ ਆਉਂਦਾ ਵਾ, ਤੇ
ਕੇ ਕਰਦਾ ਗੱਲ।
ਅੱਛਾ,
ਮੈਨੂੰ ਮੈਨੂੰ ਵੀ ਵੀ ਜਿਸ ਤਰ੍ਹਾਂ ਆਖੂਗਾ ਤੂੰ ਮਰ ਜਾ, ਉਹ ਜਾ, ਗੰਦ ਪਕੀ ਜਾਂਦਾ ਕਰ।
ਗੰਦੀਆਂ ਗਾਲਾਂ ਕੱਢੀ ਜਾਣੀਆਂ ਕਿ ਬਾਅਦ।
ਤੁਹਾਨੂੰ ਵੀ ਗਾਲਾਂ ਕੱਢੀ ਜਾਂਦਾ।
ਹਾਂਜੀ, ਹੁਣ ਇੱਥੇ ਵੀ ਜੇ ਮੈਂ ਰਹਿ ਵੀ ਗਈ ਤੇ ਇਹਨੇ ਮੈਨੂੰ ਰੋਟੀ ਕਰ ਥੋੜਾ ਦੇਣਾ, ਇਹਨੇ ਆਖਣਾ ਮੈਨੂੰ ਤਮਾਕੂ ਲਿਆ ਕੇ ਦੇ, ਮੈਨੂੰ ਸ਼ਰਾਬ ਲਿਆ ਕੇ ਦੇ।
ਬਸ ਇਹੋ ਕੁਛ ਕਰਨਾ।
ਹੁਣ ਵੀ ਇਹ ਗੱਲ ਆਖਣ ਦੇ, ਕਹਿੰਦਾ ਮੈਂ ਰਹਿ ਪੈਣਾ।
ਹੁਣ ਵੀ ਇਹੋ ਆਖਣ ਡਿਆ ਹੁੰਦਾ ਤਾਂ ਰਹਿਣਾ ਵਾ ਤੇ ਮੈਨੂੰ ਸਾਨੂੰ ਲਿਆ ਦਿਓ ਮੈਨੂੰ।
ਇਹ ਬੀਬੀ ਜਨਮ ਸਮੇਂ ਵੀ ਕੋਈ ਪ੍ਰੋਬਲਮ ਆਈ ਸੀ ਇਹਦੇ,
ਨਹੀਂ, ਕੋਈ ਨਹੀਂ ਆਈ ਉਦੋਂ ਤੇ ਠੀਕ ਠਾਕ ਸੀ ਫਿਰ।
ਜਾਂ ਲੇਟ ਰੋਇਆ ਹੋਵੇ?
ਨਹੀਂ, ਪਰ ਉਦੋਂ ਤੋਂ ਬਾਅਦ ਠੀਕ ਠਾਕ ਵਧੀਆ ਸੀ, ਐਨ ਬੜਾ ਸੋਹਣਾ ਸੀ। ਵੀ ਮੁੜ ਕੇ ਹੀ ਫੇਰ ਹੀ ਆਪ ਦਿਨੋਂ ਦਿਨ ਹੀ ਪਤਾ ਨਹੀਂ ਕੀ, ਜਦੋਂ ਪੰਜਾਂ ਕੁ ਸਾਲਾਂ ਦਾ ਹੋ ਗਿਆ ਉਦੋਂ ਹੀ ਇਹ ਘਰੋਂ ਨਿਕਲਣ ਡਿਆ ਪਿਆ ਜ਼ਿਆਦਾ।
ਪੰਜਾਂ ਸੱਤਾਂ ਸਾਲਾਂ ਤੋਂ ਬਾਅਦ ਮੁੜ ਗਿਆ।
ਮੈਂ ਵੀ ਜੀ ਕਰਨਾ ਤੇ ਅੱਗੇ ਅੱਗੇ ਇਹਨੇ ਭੱਜੇ ਫਿਰਨਾ ਤੇ ਮੈਂ ਪਿੱਛੋਂ ਫੜ ਕੇ ਲਿਆਉਣਾ, ਨਵਾ ਧਵਾ ਕੇ ਬਹਾਉਣਾ, ਇਹਨੇ ਪਤਾ ਹੀ ਨਾ ਲੱਗਣ ਦੇਣਾ ਕਿਹੜੇ ਵੇਲੇ ਫੇਰ ਇਹਨੇ ਨਿਕਲ ਜਾਣਾ।
ਯਾਨੀ ਕਿ ਛੋਟਾ ਹੁੰਦਾ ਹੀ ਬਚਪਨ ਤੋਂ ਹੀ ਹਮ,
ਛੋਟੇ ਤੋਂ ਹੀ ਡਹਿ ਪਿਆ। ਹੂੰ ਤਾਂ ਬਥੇਰਾ ਇਲਾਜ ਲੂਜ ਵੀ ਕਰਾਇਆ ਵੀ ਪੜ੍ਹਿਆ ਹੀ ਨੀਗਾ, ਬੜਿਆ ਸਕੂਲਾਂ 'ਚ ਪਾਇਆ, ਪੜ੍ਹਿਆ ਨੀਗਾ।
ਪੜ੍ਹਿਆ ਵੀ ਨਹੀਂ। ਹਮ,
ਇਲਾਜ ਵੀ ਬਥੇਰਾ ਕਰਾਇਆ ਵਾ ਵੀ ਤੇ ਪਰ ਨਾ ਟਿਕਦਾ ਨਹੀਂ, ਘਰ ਨਹੀਂ ਟਿਕਦਾ।
ਚਲੋ ਹਮ, ਚਲੋ ਅਰਦਾਸ ਕਰਿਓ ਸਾਰੇ।
ਹਾਂ, ਮਹਿਤੇ ਸਾਹਿਬ ਵੀ ਛੱਡ ਕੇ ਆਏ, ਉੱਥੇ ਵੀ ਰਿਹਾ ਬੜਾ ਚਿਰ, ਉੱਥੋਂ ਵੀ ਇਹ ਨਿਕਲ ਗਿਆ।
ਇੱਕ ਸੱਚੇ ਦੱਸਦਾ ਸੀ ਵੀ ਮਹਿਤਾ ਸਾਹਿਬ ਮੈਂ ਬਹੁਤ ਸੇਵਾ ਕੀਤੀ ਗਾਵਾਂ ਦੀ, ਹੈ ਨਾ।
ਹਾਂ, ਉਹ
ਫਿਰ ਇੱਕ
ਉਹ ਬਾਬੇ ਬਕਾਲੇ
ਬਾਬੇ ਬਕਾਲੇ ਵੀ ਜਾਂਦਾ ਰਿਹਾ।
ਬਾਬੇ ਬਕਾਲੇ ਵੀ ਕਹਿੰਦਾ ਸੀ,
ਹਾਂ,
ਫਿਰ
ਦੱਸਦਾ ਸੀ ਇੱਕ
ਆਹੋ।
ਲਾਗੇ ਨ- ਗੁਰਦੁਆਰਾ ਵੀ ਆ, ਫਿਰ ਨਿਹੰਗਾ ਸਿੰਘ ਵੀ ਸਾਰੇ ਦਾ।
ਬਾਬੇ ਨੌ ਸਿੰਘ ਤੇ ਦਲ ਪੰਥ ਦਾ।
ਉੱਥੇ ਨਿਹੰਗਾ ਸਿੰਘਾਂ ਨਾਲ ਹੀ ਰਿਹਾ, ਦਲ ਪੰਥ ਨਾਲ ਹੀ ਰਿਹਾ
ਹਾਂ,
ਹਾਂਜੀ, ਸਾਰੇ ਫਿਰ ਡੇਰੇ ਸਾਰੇ ਜਾਣਦਾ ਜੀ ਇਸ ਕਰਕੇ ਜ਼ਿਆਦਾ ਘਰੇ
ਜ਼ਿਆਦਾ, ਉਹਨਾਂ ਨਾਲ ਹੀ ਰਿਹਾ ਜ਼ਿਆਦਾ, ਘਰੇ ਘੱਟ ਰਿਹਾ।
ਨਹੀਂ ਘਰ ਹੀ ਰਿਹਾ ਸੀ ਉਸ ਤਰ੍ਹਾਂ, ਪਹਿਲਾਂ ਘਰ ਹੀ ਰਹਿੰਦਾ ਸੀ, ਚਲੇ ਜਾਂਦਾ ਸੀ ਵਿੱਚੋਂ,
ਆਉਂ ਨਹੀਂ, ਮਤਲਬ ਉਹ ਮਹੀਨਾ ਮਹੀਨਾ
ਹੂੰ
ਜੇ ਤਰ੍ਹਾਂ ਮਹੀਨਾ ਮਹੀਨਾ ਲਾ ਆਉਣਾ, ਫੇਰ ਆ ਜਾਣਾ।
ਦੋ ਦੋ ਮਹੀਨੇ ਲਾਉਂਦਾ ਜੀ। ਹਾਂਜੀ।
ਚਲੋ ਕੋਈ ਗੱਲ ਨਹੀਂ, ਮੈਂ ਤਾਂ ਕਰਮਾਂ ਦੇ, ਸਾਡੇ ਕਰਮਾਂ 'ਚ ਜਿੰਨੀ ਕੁ ਸੇਵਾ ਲਿਖੀ ਹੈ।
ਹਾਂ
ਦੇਖੋ ਜੇ ਉਹ ਵੀਰ ਸਾਡੇ ਕੋਲ ਰਹਿ ਕੇ ਆਪਣੀ ਦਵਾਈ ਬੂਟੀ ਛਕ ਕੇ ਤੰਦਰੁਸਤ ਹੋ ਜਾਵੇ ਸਾਨੂੰ।
ਹਾਂਜੀ, ਦਵਾਈ ਵੀ ਉਹਨੂੰ ਵੀ ਅਹ, ਮੈਂ ਕਿਹਾ ਮੈਂ ਦਵਾਈ ਨਹੀਂ ਖਾਂਦਾ, ਤੇ ਮੈਂ ਕਿਹਾ ਦਵਾਈ ਖਾਵੇਂਗਾ ਤਾਂ ਅਰਮਾਨ ਆਊਗਾ ਨਾ ਫਿਰ ਲੱਤਾਂ ਦਾ।
ਨਹੀਂ, ਦਵਾਈ ਤਾਂ ਮੈਂ ਹਸਪੀਟਲ 'ਚ ਹੀ ਐਡਮਿਟ ਆ ਉਹ, ਉਹਦੇ ਤੁਸੀਂ ਦੇਖਿਆ ਹੋਣਾ ਲੱਗੀ ਹੋਈ ਨਾ, ਉਹ ਇੰਜੈਕਸ਼ਨ ਹੀ ਚੱਲਦੇ ਆ ਹਜੇ ਉਹਦੇ, ਹਨਾ।
ਹਾਂਜੀ, ਹਾਂ ਲੱਗੀ ਸੂਈ। ਹਾਂ, ਤੇ ਉਹ ਲੱਤਾਂ ਲੁੱਤਾਂ ਬਹੁਤ ਖਰਾਬ ਵੀ ਜਿਸ ਤਰ੍ਹਾਂ ਵੀ ਕਈ ਜਾਂਦੇ ਵੀ ਖਰੇ ਕੀ ਹੋਣੇ ਚਮੜੀ ਦਾ।
ਕੋਈ ਗੱਲ ਨਹੀਂ, ਵਾਹਿਗੁਰੂ ਨਹਾਤਨ ਨੂੰ ਤਾਂ ਨਹੀਂ ਕਿੰਨੇ ਟਾਈਮ ਤੋਂ ਮਾਂ ਖਾਜ ਆ ਜਿਹੜੀ
ਹਾਂ, ਨਹਾਉਂਦਾ ਤੇ ਘਰ ਵੀ ਨੀ ਗਾ ਨਾ, ਅਸੀਂ ਫੜ
ਇਹ ਘਰੇ ਵੀ ਨਹੀਂ ਨਹਾਉਂਦਾ,
ਅਹ
ਫੁੜ
ਆਪ ਹੀ
ਸਿਰ 'ਚ ਵੀ
ਕੇ ਆਪ ਨਵਾਈਦਾ ਹੈ।
ਨਵਾਈਦਾ ਜੀ।
ਮਾਂ ਇਹਦੇ ਜਿਹਨੇ ਜਟਾਂ ਬਣੀਆਂ ਹੋਈਆਂ ਸੀਗੀਆਂ, ਬਹੁਤ ਬੁਰੀ ਹਾਲਤ ਸੀਗੀ ਜਦੋਂ ਆਇਆ।
ਹਾਂ, ਤੇ ਨਹਾਉਂਦਾ ਨੀ ਨਾ, ਘਰ ਵੀ ਫੜ ਫੁੜ ਕੇ ਧੱਕੇ ਨਾਲ ਨਵਾਈਦਾ।
ਇਹ ਬਿਮਾਰੀ ਵੀ ਇਹੋ ਜਿਹੀ ਹੈ ਮਾਤਾ, ਜਿਹੜੀ ਉਹਨੂੰ ਬਿਮਾਰੀ ਹੈ ਨਾ, ਉਹਦੇ 'ਚ ਜਦੋਂ ਨਹਾਉਣ ਨੂੰ ਜੀਅ ਨਹੀਂ ਕਰਦਾ, ਸ਼ੱਕ ਤੇ ਵਹਿਮ ਹੁੰਦਾ ਉਹਦੇ ਨਾਲ, ਹਰ ਇੱਕ ਬੰਦੇ ਤੇ ਸ਼ੱਕ ਕਰਦਾ ਉਹ।
ਹਾਂ, ਬਸ ਇਹੋ ਹੀ। ਹਾਂ, ਉਹ ਇਹੋ ਹੀ ਆਂਦਾ।
ਇਹ ਬਿਮਾਰੀ ਵੀ ਇਸ ਤਰ੍ਹਾਂ ਦੀ ਆ। ਚਲੋ ਬਸ ਤੁਸੀਂ ਜੇ ਤਾਂ ਸਾਡੇ ਕੋਲ ਟਿਕ ਗਿਆ ਤਾਂ ਠੀਕ ਹੈ, ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਤੁਸੀਂ ਗੇੜਾ ਰੱਖਿਓ ਮਗਰ,
ਹਾਂ, ਤੁਸੀਂ ਤਾਂ ਹਾਂ ਟਿਕਾਓਗੇ ਤੇ ਚ- ਹਾਂ ਗੇੜਾ ਰੱਖਾਂਗੇ ਅਸੀਂ।
ਚੰਗਾ ਫਿਰ ਸੰਪਰਕ ਕਰੀ ਜਾਵਾਂ।
ਬਾਕੀ ਵਾਹਿਗੁਰੂ ਨੂੰ ਪਤਾ ਉਹਦੇ ਕਰਮਾਂ 'ਚ ਕੀ ਲਿਖਿਆ ਕਿਉਂ ਨਾ।
ਹਾਂਜੀ,
ਬਾਕੀ ਧੰਨਵਾਦ ਤੁਹਾਡਾ, ਤੁਸੀਂ ਆਏ, ਸ਼ੁਕਰੀਆ ਜੀ।
ਜੋ ਸੇਵਾ ਸੁਵਾ ਹੋਊਗੀ ਜੋ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ। ਸੇਵਾ ਤਾਂ ਮਾਂ ਉਹਦੀ ਵੀ ਤੁਸੀਂ ਕਰ ਸਕਦੇ ਹੋ ਘਰੇ, ਇੱਥੇ ਨਹੀਂ ਕੋਈ ਸੇਵਾ ਦੀ ਜ਼ਰੂਰਤ।
ਹਾਂਜੀ।
ਉੱਥੇ ਘਰੇ ਜਦੋਂ ਆਊਗਾ ਬਸ ਉਦੋਂ ਧਿਆਨ ਰੱਖਿਓ ਵੀ ਉਦੋਂ ਉਹਨੂੰ ਤਰੀਕੇ ਨਾਲ ਘਰੇ ਰਹਿਣ ਲੱਗ ਜਾਵੇ, ਦਵਾਈ ਦਵਾਈ ਖਾਵੇ,
ਅੱਛਾ। ਨਹੀਂ
ਹਾਂਜੀ
ਉੱਥੇ ਹੀ ਉਹਨੂੰ ਚੰਗਾ ਮਾਹੌਲ ਦਿਓ, ਹਨਾ। ਦੇਖੋ ਅਸੀਂ ਤਾਂ ਸਾਡੇ ਕੋਲ ਤਾਂ ਮਹੀਨਾ ਰਹਿ ਪਊ, ਹੋਰ ਦੋ ਮਹੀਨੇ ਰਹਿ ਪਊ, ਚਲੋ
ਹਾਂਜੀ।
ਨਹੀਂ।
ਇੱਕ ਦਿਨ ਤਾਂ ਘਰੇ ਹੀ ਆਉਣਾ ਨਾ, ਸਾਰੀ ਉਮਰ ਤਾਂ ਇੱਥੇ ਰਹਿਣਾ ਨਹੀਂ।
ਹਾਂਜੀ। ਹਾਂ, ਨਹੀਂ ਨਹੀਂ, ਆਖਿਆ ਚੱਲ ਮਹੀਨਾ ਦਸ ਦਿਨ ਵੀ ਠੀਕ ਹੋ ਜਾਏ ਤੇ ਫਿਰ ਲੈ ਜਾਂਗੇ।
ਇਹ ਹੈ ਗੱਲ। ਕੋਈ ਨਾ, ਵਧੀਆ ਜੀ ਰਵੇ। ਮੈਂ ਤਾਂ ਆਪ ਕਹਿੰਦੇ ਜੀ ਸਾਡੇ ਕੋਲ ਤਾਂ ਕੀ ਪ੍ਰਸ਼ਾਦਾ ਛਕ ਰਿਹਾ, ਦਵਾਈ ਆ। ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ।